ਦਰਬਾਰ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਅਬਦੁਲ ਕਾਦਰ ਗੌਸ ਪਾਕ 11ਵੀਂ ਵਾਲੀ ਸਰਕਾਰ ਅਬਦੁਲ ਗਨੀ ਖਾਨ ਢੋਡਾ ਪੀਰ ਸਾਈਂ ਮੰਗਤੇ ਸ਼ਾਹ ਜੀ ਜੀ ਦਾ ਸਾਲਾਨਾ ਭੰਡਾਰਾ 12 ਸਤੰਬਰ ਦਿਨ ਵੀਰਵਾਰ ਨੂੰ ਗੱਦੀ ਨਸ਼ੀਨ ਸਾਈਂ ਜਸਵੀਰ ਸ਼ਾਹ ਜੀ ਦੀ ਰਹਿਨੁਮਾਈ ਹੇਠ ਬੜੀ ਹੀ ਸ਼ਰਧਾ ਭਾਵਨਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਇਲਾਕੇ ਭਰ ਦੀਆਂ ਸੰਗਤਾਂ ਨੇ ਸਾਈਂ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰ ਕੇ ਆਸ਼ੀਰਵਾਦ ਪ੍ਰਾਪਤ ਕੀਤੇ। ਆਈਆਂ ਹੋਈਆਂ ਸੰਗਤਾਂ ਵਾਸਤੇ ਸਾਈਂ ਜੀ ਦੇ ਦਰਬਾਰ ਤੇ ਅਟੁੱਟ ਭੰਡਾਰੇ ਵਰਤਾਏ ਗਏ। ਇਸ ਤੋਂ ਇਲਾਵਾ ਗੁੱਗਾ ਯਾਰ ਪੀਰ ਜੀ ਦੀ ਆਰਤੀ ਅਤੇ ਸੋਹਲੇ ਸਵੇਰੇ 10 ਵਜੇ ਤੋਂ ਹੀ ਸ਼ੁਰੂ ਸਨ। ਦੁਪਹਿਰ ਬਾਅਦ ਕੱਚੀ ਗਿਰੀ ਅਤੇ ਨਕਾਲ ਪਾਰਟੀ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਆਈਆਂ ਹੋਈਆਂ ਸੰਗਤਾਂ ਨੇ ਸਾਈਂ ਜੀ ਦੇ ਦਰਬਾਰ ਵਿੱਚ ਹਾਜ਼ਰੀ ਲਵਾਈ। ਵਿਸ਼ੇਸ਼ ਤੌਰ ਤੇ ਇਸ ਮੌਕੇ ਪਹੁੰਚੇ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਮੈਂਬਰ ਪਾਰਲੀਮੈਂਟ ਜੀ ਨੇ ਮੇਲੇ ਵਿੱਚ ਵਿਸ਼ੇਸ਼ ਸ਼ਿਰਕਤ ਕਰਕੇ ਮੇਲੇ ਦੀ ਰੌਣਕ ਨੂੰ ਵਧਾਇਆ। ਉਹਨਾਂ ਆਈਆਂ ਹੋਈਆਂ ਸਭ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਅਤੇ ਮੇਲੇ ਦੀਆਂ ਸਾਈਂ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੱਤੀਆਂ। ਇਸ ਤੋਂ ਇਲਾਵਾ ਪਿੰਡ ਪਾਸਲਾ, ਪਿੰਡ ਜੱਤੋਵਾਲ ਅਤੇ ਖੋਜਪੁਰ ਦੰਦੂਵਾਲ ਦੀਆਂ ਪੰਚਾਇਤਾਂ ਅਤੇ ਪਤਵੰਤੇ ਸੱਜਣਾ ਨੇ ਵੀ ਮੇਲੇ ਦੇ ਵਿੱਚ ਸ਼ਿਰਕਤ ਕਰਕੇ ਮੇਲੇ ਦੀ ਰੌਣਕ ਨੂੰ ਵਧਾਇਆ। ਇਸ ਮੌਕੇ ਗੁਰਵਿੰਦਰ ਸਿੰਘ ਭੀਮਾ, ਰਾਣਾ ਦੇਹਲ, ਡਾਕਟਰ ਚਮਕੌਰ ਸਿੰਘ ਪਾਸਲਾ, ਗੁਰਮੁਖ ਸਿੰਘ ਗੋਪੀ ਲੀਡਰ, ਜਸਵੰਤ ਲਾਲ ਕੱਬਾ, ਹਰਪ੍ਰੀਤ ਸਿੰਘ ਮੰਗਾ, ਜੀਵਨ ਸਿੰਘ, ਬਿੰਦਰ ਪੰਚ, ਨਿਰਮਲ ਪੰਚ, ਹੈਪੀ ਸ਼ਰਮਾ ਅਤੇ ਪਿੰਡ ਦੇ ਕਈ ਪਤਵੰਤੀ ਸੱਜਣਾ ਨੇ ਸਾਈਂ ਜੀ ਦੇ ਦਰਬਾਰ ਤੇ ਹਾਜ਼ਰੀ ਭਰੀ। ਮੇਲੇ ਦੀਆਂ ਕੁਝ ਝਲਕੀਆਂ GTV news Punjab ਦੇ ਮਾਧਿਅਮ ਨਾਲ।